ਹਾਂਜੀ ਦੋਸਤੋ, ਅੱਜ ਬਾਈ ਜੀ ਨੂੰ ਮਿਲਦੇ ਹਾਂ, ਬਾਈ ਜੀ ਗੋਪੀ ਜੀ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਜਮਾ।
ਹੋਰ ਠੀਕ ਹੋ ਬਾਈ ਜੀ? ਮੱਝਾਂ ਦਾ ਜਿਹੜਾ ਅੱਜ ਕੱਲ੍ਹ ਦੌਰ ਹੈ, ਕਿਵੇਂ ਬੰਦਾ ਕਾਮਯਾਬ ਹੋਵੇ, ਜਿਵੇਂ ਛੋਟੇ ਜ਼ਿਮੀਂਦਾਰ ਨੇ ਹਨਾ, ਕਿੱਲਾ ਕਿੱਲੇ ਵਾਹਣ ਵਾਲੇ, ਉਹਨਾਂ ਬਾਰੇ ਮਾੜਾ ਕੋਈ ਜ਼ਰੂਰ ਤੁਸੀਂ ਚਾਨਣਾ।
ਬਈ ਜਿਹੜਾ Dairy Farming ਆ ਨਾ, ਇਹਦੇ 'ਚ ਘਾਟਾ ਪਤਾ ਕਦੋਂ ਪੈਂਦਾ?
ਹਾਂਜੀ
ਜਦੋਂ ਤੈਨੂੰ ਨੌਲੇਜ ਹੁੰਦੀ ਨਹੀਂ, ਤੂੰ YouTube ਤੇ ਜਾਂ Facebook ਤੇ ਗੱਲਾਂ ਸੁਣ ਲਗਾ, ਠੀਕ ਆ, ਗੱਲਾਂ ਸੁਣ ਕੇ ਕੱਲੀਆਂ YouTube ਦੀਆਂ ਗੱਲਾਂ ਨਹੀਂ ਮੈਨੀ ਰੱਖਦਾ।
ਹਾਂਜੀ ਜੀ ਜੀ
ਅਗਲਾ ਮੱਝਾਂ ਲੈ ਆਉਂਦਾ। ਪਹਿਲੀ ਤਾਂ ਗੱਲ ਆ ਬਈ, ਜਦੋਂ ਮੱਝਾਂ ਲੈਂਦੇ ਆ ਕੋਈ ਵੀ, ਤੂੰ ਮੱਝਾਂ ਨਹੀਂ ਬੱਕਰੀਆਂ ਤੋਂ ਹੀ ਲਾ ਲਾ, ਕੋਈ ਵੀ ਚੀਜ਼ ਲੈਂਦੇ ਆ ਨਾ ਆਪਾਂ, ਜਿਹੜਾ ਬੰਦਾ ਆਪਾਂ ਨੂੰ ਦਵਾਉਣ ਜਾਂਦਾ ਉਹ ਬੰਦੇ ਦੇ ਮਨ 'ਚ ਪਾਪ ਨਾ ਹੋਵੇ ਬਈ ਆਪਾਂ ਨੂੰ ਚੀਜ਼ ਆਪਦੇ ਨਾਲੋਂ ਨਰਮ ਦਵਾਉਣੀ ਆ।
ਜੀ ਜੀ
ਉਹਦੇ ਦਿਲ 'ਚ ਇਹ ਹੋਵੇ ਯਾਰ ਇਹ ਬੰਦੇ ਨੇ ਮੈਨੂੰ ਦੂਰੋਂ ਤੇ ਆਇਆ ਵੀ ਮੈਥੋਂ ਇੱਕ ਹੀ ਹੋਵੇ, ਉਨੀ ਨਾ ਹੋਵੇ।
ਜੀ
ਉੱਥੇ ਆ ਕੇ ਘਾਟਾ ਪੈਂਦਾ ਜਦੋਂ ਆਪਾਂ ਕੋਈ ਪਾਰਖੂ ਬੰਦਾ ਕਰਕੇ ਲੈ ਜਾਂਦੇ ਆ ਨਾਲ, ਉਹ ਬੰਦਾ ਬਈ ਆਪਾਂ ਨੂੰ ਗਲਤ ਗਾਈਡ ਕਰੇ। ਜੇ ਚੰਗੇ ਪੂਰੇ ਖਿਲਾੜੀ ਬੰਦੇ ਨੂੰ ਨਾਲ ਲੈ ਗਿਆ, ਤੈਨੂੰ ਜਾਨਵਰ ਚੰਗਾ ਮਿਲੂ।
ਜੀ
ਮਹਿੰਗਾਈ ਦਾ ਜ਼ਮਾਨਾ ਬਈ, ਨਸਲ ਤੇ ਕੰਮ ਪਸ਼ੂ ਉਹ ਰੱਖੋ। ਕਈ ਵਾਰੀ ਆਏ ਨਹੀਂ ਹੁੰਦਾ ਵੀ ਕੱਲਾ ਤੂੰ, ਫਿਰ ਇਹ ਵੀ ਗੱਲ ਆ ਵੀ ਕੱਲਾ ਨਸਲ ਤੇ ਵੀ ਨਾ ਤੁਰਿਆ ਜਾ। ਕਈ ਵਾਰੀ ਹੋ ਸਕਦਾ ਵੀ ਜਿਹੜੀ ਨਸਲ ਆ ਉਹ ਦੁੱਧ 8-9 ਕਿਲੋ ਡੰਗ ਦਾ ਦੇਵੇ, ਤੇ ਜਿਹੜੀ ਤੇਰੀ ਗ੍ਰੇਡਡ ਮੱਝ ਆ ਜਾਂ ਕੋਈ ਦੂਗਲੀ ਗਾਂ ਜਿਵੇਂ ਐਚਐਫ ਜਰਸੀ ਦੀ ਕ੍ਰੋਸ ਜਾਂ ਸਾਹੀਵਾਲ ਐਚਐਫ ਦੀ ਕ੍ਰੋਸ, ਉਹ ਜ਼ਿਆਦਾ ਦੇ ਜੇ ਦੁੱਧ।
ਜੀ ਜੀ
ਇਹ ਨਾ ਐਕਸਪੀਰੀਅੰਸ ਆ ਬਈ ਇਹਦੀ, ਜਿਵੇਂ ਨਾ ਇੱਕ ਮੰਨ ਕੇ ਚੱਲ ਕਿਤਾਬ ਪੜ੍ਹਨੀ ਪੈਂਦੀ ਹੈ, ਕਿਤਾਬ ਉਹ ਤੈਨੂੰ ਕਿਸੇ ਨੇ ਪੜ੍ਹਾਉਣੀ ਨਹੀਂ ਸੱਜਣਾ, ਉਹ ਕਿਤਾਬ ਤੂੰ ਪੜ੍ਹਨੀ ਆ। ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਆ। ਘਾਟੇ ਵੀ ਪੈਣਗੇ, ਵਾਧੇ ਵੀ ਹੋਣਗੇ, ਪਰ ਦਿਲ ਐਡਾ ਰੱਖਣਾ ਪਊ ਟੋਕਰੇ ਜਿੱਡਾ, ਉਹ ਬੰਦਾ ਪਸ਼ੂਆਂ 'ਚ ਕਾਮਯਾਬ ਹੁੰਦਾ। ਜੇ ਤੂੰ ਕਾਮਯਾਬੀ ਤੋਂ ਪਹਿਲਾਂ ਹੀ ਤੂੰ ਸੋਚ ਲਿਆ ਵੀ ਮੈਂ ਤਾਂ ਯਾਰ ਇਹਨਾਂ ਚੋਂ ਐਂ ਕਮਾ ਲੂੰ, ਐਂ ਬਿਜ਼ਨਸ ਕਰ ਲੂੰ, ਯੋ ਕਰ ਲੂੰ, ਵਾਹ ਕਰ ਲੂੰ, ਫੇਰ ਨਹੀਂ ਤੂੰ ਕਾਮਯਾਬ ਹੁੰਦਾ। ਪਹਿਲਾਂ ਸਭ ਤੋਂ ਇਹਨੂੰ ਤੁਸੀਂ ਇਹ ਮੰਨ ਕੇ ਚੱਲ ਵੀ ਯਾਰ ਇਹ ਮੇਰਾ ਸ਼ੌਂਕ ਆ, ਮੈਂ ਇਹ ਸ਼ੌਂਕ ਨੂੰ ਮੂਹਰੇ ਵਧਾਉਣਾ। ਯਾਰ ਬੰਦਾ ਦਿਲ 'ਚ ਸੋਚ ਲਿਆ ਵੀ ਮੈਂ ਇੱਕ ਦਿਨ ਯਾਰ ਦੁਨੀਆ ਦੇ ਕਾਮਯਾਬ ਹੋ ਕੇ ਵਿਖਾਉਣਾ, ਸਾਧ ਬਣਨਾ ਪੈਂਦਾ। ਇਹਨਾਂ ਦੇ ਪਸ਼ੂਆਂ ਦੇ ਵਿੱਚ ਸਾਧ ਬਣਨਾ ਪੈਂਦਾ, ਚਿੱਟੇ ਪਾ ਕੇ ਨਹੀਂ ਕਮਾਈ ਹੁੰਦੀ। ਤੁਸੀਂ ਮੇਰੇ ਨਾਲ YouTube ਤੇ ਨਾ ਕਦੇ ਵੀਡੀਓ ਵੇਖ ਲਿਓ, ਪਜਾਮਾ ਨਹੀਂ ਪੈਂਦਾ, ਲੰਡੀ ਜੀ ਨਿੱਕਰ ਤੇ ਪਾਟੇ ਜੇ ਕੁੜਤੇ 'ਚ ਰਹਿਣਾ ਪੈਂਦਾ, ਫੇਰ ਬਣਦੇ ਆ ਬਈ ਪਸ਼ੂ।
ਬਾਈ ਇੱਕ ਫੀਡ ਤੇ ਮੱਕੀ ਦੇ ਚਾਰ ਬਾਰੇ ਉਹਦਾ ਵੀ ਦੱਸ ਦਿਓ।
ਕਿਵੇਂ ਬਾਈ?
ਇੱਕ ਫੀਡ ਤੇ ਮੱਕੀ ਦੇ ਚਾਰ ਬਾਰੇ।
ਫੀਡ ਬਈ ਸਹੀ ਮਾਇਨੇ ਤਾਂ ਆਪਦੀ ਦੇਸੀ ਘਰ ਦੀ ਵਰਤੋਂ, ਜਿਹਨੂੰ ਤਜਰਬਾ ਆ ਗਿਆ।
ਕੀ ਬਾਈ ਉਹਦੇ ਚ?
ਮੈਂ ਤਾਂ ਬਈ ਸਭ ਨਾਲੋਂ ਫਿਰ ਬੈਸਟ ਆ, ਮੈਨੂੰ ਤਾਂ ਲੋਕ ਆਖਣਗੇ ਆਉਂ ਬੋਲੇ, ਮੈਂ ਤਾਂ ਸਭ ਨਾਲੋਂ ਬੈਸਟ ਹੀ ਛੋਲਿਆਂ ਨੂੰ ਮੰਨਦਾ।
ਛੋਲੇ।
ਪਰ ਜਿਹੜੇ ਦੁੱਧ ਵਾਲੇ ਪਸ਼ੂ ਆ ਉਹਨਾਂ ਦੇ ਅੱਡੋ ਅੱਡ ਫਾਰਮੂਲੇ ਆ ਫੀਡ ਦੇ।
ਜੀ।
ਵੈਸੇ ਫੀਡ ਬਈ ਮਾਰਕੀਟ 'ਚ ਵੀ ਚੰਗੀਆਂ ਆਉਂਦੀਆਂ, ਇਹ ਗੱਲ ਨਹੀਂ ਵੀ ਹੈ ਨਹੀਂ, ਚੰਗੀਆਂ ਫੀਡਾਂ ਹੈਗੀਆਂ, ਪਰ ਉਹ ਫੀਡਾਂ ਆਪਾਂ ਚੱਲ ਜੇ ਇੱਕ ਦਾ ਨਾਂ ਲਿਆ ਤਾਂ ਦੂਜੇ ਗੁੱਸੇ ਹੋ ਜਾਣਗੇ, ਫੋਨ ਤੇ ਜਿਹੜਾ ਮਰਜ਼ੀ ਪੁੱਛ ਲੈ।
ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ। ਜੇ ਆਪਾਂ ਘਰ ਦੀ ਤਿਆਰ ਕਰਨੀ ਕੋਈ ਛੋਲੇ ਪਾਓ ਜੀ।
ਹਾਂ, ਛੋਲੇ, ਮੱਕੀ, ਸਰੋਂ ਦੀ ਖਲ, ਵੜੇਵੇਂ ਪਾਓ ਦੇਸੀ ਕਪਾਹ ਦੇ।
ਜੀ ਠੀਕ ਹੈ ਜੀ।
ਜਿਹੜੇ ਨਰਮੇ ਦੇ ਵੜੇਵੇਂ ਪਾਉਣੇ ਆਪਾਂ, ਉਹ ਤਾਂ ਜ਼ਹਿਰ ਆ, ਉਹ ਤਾਂ ਬੀਟੀ ਘਟਣਾ।
ਬੀਟੀ ਕਾਟਨ ਆ ਗਿਆ ਜੀ।
ਇਹ ਨਾ ਬਾਹਲੀ ਵੱਡੀ ਗੈਡ ਆ ਇਹ ਕੰਮ ਦੀ। ਇਹ ਮੰਨ ਕੇ ਚੱਲ ਤੇਰੇ ਦਿਮਾਗ ਨੇ ਕਲਾਸ ਲਾਉਣੀ ਹੈ ਤੇ ਤੈਨੂੰ ਤੇਰੇ ਮਹਾਰਾਜ ਨਾਲ ਲਿਵ ਲਾਉਣੀ ਪਊਗੀ, ਜਿਹਨੂੰ ਤੂੰ ਮੰਨਦਾ। ਕਿਸੇ ਨੂੰ ਵੀ ਚਾਹੇ ਯਾਰ ਧੰਨੇ ਭਗਤ ਨੇ ਪੱਥਰ ਚੋਂ ਰੱਬ ਕੱਢ ਲਿਆ ਸੀਗਾ, ਜਿਹਨੂੰ ਤੂੰ ਮੰਨਦਾ ਬਸ ਉਹਦਾ ਓਟ ਆਸਰਾ ਲੈ ਕੇ ਤੁਰ। ਤੇ ਉਸ ਤੋਂ ਬਾਅਦ ਬਈ ਇੱਕ ਨਾ ਇੱਕ ਦਿਨ ਨਾ ਇੱਕ ਨਾ ਇੱਕ ਦਿਨ ਉਹ ਪਰਮਾਤਮਾ ਨੂੰ ਵੀ ਝੁਕਣਾ ਪੈਂਦਾ ਵੀ ਯਾਰ ਬੰਦੇ ਦੀ ਮਿਹਨਤ ਆ, ਯਾਰ ਇਹਦੀ ਮਿਹਨਤ ਨੂੰ ਸਲਾਮ ਆ ਬਈ, ਹੁਣ ਤਾਂ ਯਾਰ ਇਹਨੂੰ ਕੋਈ ਗੱਫਾ ਦੇ ਦੇ। ਤੇ ਜਦੋਂ ਗੱਫਾ ਦੇਣ ਤੇ ਆਵੇ ਫਿਰ ਆ ਝੋਲੀ ਛੋਟੀ ਰਹਿ ਜਾਂਦੀ ਬਾਈ ਬੰਦਾ ਇੰਨਾ ਕਰ। ਆਹ ਬੰਦੇ ਜਿਹੜੇ ਆ ਚੈਣੇ ਵਰਗੇ ਆ ਨਾ ਜਾਂ ਗੋਕੂ ਵਰਗੇ ਆ, ਇਹ ਜ਼ੀਰੋ ਲੈਵਲ ਤੋਂ ਉੱਠੇ ਆ, ਛੋਟੇ ਘਰਾਂ ਦੇ ਆ, ਗਰੀਬਾਂ ਦੇ, ਜਿਵੇਂ ਆਪਾਂ ਐਸਸੀ ਭਾਈਚਾਰਾ ਕਹਿ ਸਕਦੇ ਆ, ਉਹਨਾਂ ਤੋਂ ਉੱਠ ਕੇ ਅੱਜ ਬੰਦਿਆਂ ਨੇ ਨਾਂ ਬਣਾਇਆ। ਇਹ ਨਾਂ ਬਣਾਉਣਾ ਪੈਂਦਾ, ਸਮਾਂ ਲੱਗਦਾ, ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਫਿਰ ਇੱਕ ਦਿਨ ਰੰਗ ਲਿਆਉਂਦੀ ਹੈ। ਤੇ ਇੱਕ ਕਦੇ ਕਿਸੇ ਦੇ ਪਿੱਛੇ ਨਾ ਲੱਗੋ।
ਜੀ
ਕਈ ਬੰਦੇ ਆ ਘੋੜੀਆਂ ਚ ਲਾ ਲਾ, ਮੰਗਾਂ ਚ ਲਾ ਲਾ, ਕੱਲੇ ਜਾਂਦੇ ਹੀ ਕੱਦ ਪਿੱਛੇ ਆ।
ਜੀ।
ਹਰੇਕ ਚੀਜ਼ ਵੇਖੋ, ਹੁਣ ਘੋੜੀ ਤੇ ਲਾ ਲਾ, ਘੋੜੀ ਦਾ ਕੱਦ 64 ਇੰਚ ਕੀ ਕਰੂ ਜੇ ਉਹਦੇ ਮੂੰਹ ਹੀ ਖੋਤੇ ਦਾ ਲੱਗਿਆ ਹੋਇਆ। ਤੈਨੂੰ ਮੈਂ ਉਹੀ ਦੱਸੀ ਜਾਂਦਾ ਨਾ, ਬਾਹਲਾ ਕੁਛ ਸਮਝਣਾ ਪੈਂਦਾ ਇਹਦੇ। ਘੋੜੀ ਦਾ ਕੱਦ ਕੀ ਕਰੂਗਾ ਜੇ ਉਹਦੀਆਂ ਲੱਤਾਂ ਵੱਡੀਆਂ ਹੋਊਗੀਆਂ, ਧੜ ਛੋਟੀ ਹੋਈ? ਬੱਚਾ ਤਾਂ ਉਹਦੀ ਧੜ ਚੋਂ ਪੇਟ ਚੋਂ ਪੈਦਾ ਹੋਣਾ, ਲੱਤਾਂ ਨੇ ਤਾਂ ਨਹੀਂ ਕਰਨਾ।
ਹਾਂਜੀ ਹਾਂਜੀ।
ਇਹ ਚੀਜ਼
ਤੇ ਜਿਵੇਂ ਜੀ ਅੱਜ ਕੱਲ੍ਹ ਅਚਾਰ ਚੱਲਦਾ ਜ਼ਿਆਦਾ, ਅਚਾਰ ਪਾਉਣ ਦਾ ਫਾਇਦਾ?
ਚਾਰ ਬਈ ਗਲਤ ਨਾ ਪਵੇ, ਇੱਕ ਤਾਂ ਉੱਲੀ ਨਾ ਹੋਵੇ, ਸਹੀ ਪੂਰੀ ਮੱਕੀ ਪਕਾ ਕੇ ਵੱਢੀ ਹੋਵੇ, ਉਹ ਤਾਂ ਸਹੀ ਆ।
ਜੀ ਜੀ ਜੀ।
ਜਿਹੜੇ ਹੁਣ ਆਪਣੇ ਵਰਗਾ ਬਈ ਕੀ ਕਰਦਾ, ਗਵਾਂਢੀ ਦੀ ਮੱਕੀ ਆਉਂਦੀ ਆ 90 ਦਿਨਾਂ ਦੀ, ਆਪਾਂ ਮੱਕੀ ਉਹਦਾ 15 ਦਿਨ ਲੇਟ ਬੀਜੀ ਆ, ਆਪਾਂ ਉਹ 15 ਦਿਨ ਤਾਂ ਵੇਂਦੇ ਨਹੀਂ ਵੀ ਇਹ ਲੇਟ ਬੀਜੀ, ਆਪਾਂ ਨੂੰ ਐ ਹੋ ਜਾਂਦਾ ਯਾਰ ਉਹ ਗੇਤਰਾ ਝੋਨਾ ਲਾਊਗਾ ਵੱਢ ਦੇ ਨਾਲ
ਹਾਂਜੀ ਹਾਂ। ਕੱਚੀ ਵੱਢ ਲੈਂਦੇ ਆ ਨਾ ਜੀ।
ਹੁੰਦਾ ਨਾ।
ਹਾਂਜੀ ਹਾਂ।
ਆਹੀ ਗੱਲਾਂ, ਜਿਹੜਾ ਤਾਂ ਸਮਝ ਗਿਆ ਉਹ ਤਾਂ ਬਣ ਗਿਆ, ਜਿਹੜੇ ਸਮਝ ਗਏ ਨਹੀਂ ਆਪਦਾ ਉੱਲੂ ਸਿੱਧਾ ਰੱਖਿਆ ਉਹ ਫਿਰ ਬਈ ਘਾਟੇ 'ਚ ਜਾਂਦਾ। ਮੱਕੀ ਦਾ ਅਚਾਰ ਮਾੜਾ ਨਹੀਂ ਜੇ ਤਰੀਕੇ ਨਾਲ ਪਵੇ,
ਜੀ।
ਤੇ ਜੇ ਉੱਲੀ ਵਾਲਾ ਬਈ ਕਈ ਵਾਰੀ ਪੈ ਜੇ ਤੇ ਫਿਰ 2-2 ਲੱਖ ਰੁਪਏ ਗਾਂਗਾਂ ਦੇ ਮਸਟੈਟਸ ਹੋ ਗਏ, ਤੂੰ ਦੁੱਲ ਦੁੱਲ ਤਿਲ ਤਿਲ ਰਹਿ ਜਾਂਦੇ।
ਇਹ ਤੇ ਜਿਹੜੀ ਮਟੈਕਸ ਦਾ ਕਾਰਨ ਉੱਲੀ ਹੈ ਜੀ।
ਮੱਕੇ ਦਾ ਤਾਂ ਬਾਈ ਆਲੂ ਵਾਲੇ ਬਾਣ ਦਾ ਹੋਵੇ ਉਹੀ ਵਧੀਆ ਰਹਿੰਦਾ।
ਉੱਲੀ ਜਾਂ ਜਦੋਂ ਆਪਾਂ ਪਹਿਲੀ ਤਾਂ ਗੱਲ ਆ ਚਾਰ ਜੇ ਉੱਲੀ ਵਾਲਾ ਪੈ ਜੇ ਮਸਟੈਟਸ ਆਉਂਦਾ।
ਉਹ ਸੌਣ ਸੂਣ ਵਾਲਾ ਤਾਂ ਉਹਦਾ ਕੰਮ ਹੀ ਖਰਾਬ।
ਜੀ
2 ਨੰਬਰ ਤੇ ਜਦੋਂ ਆਪਾਂ ਪਸ਼ੂ ਚੋਣੇ ਆ, ਪਸ਼ੂ ਦੇ ਥੱਲੇ
ਵੱਡੇ ਫਾਰਮ ਵਾਲੇ ਪਾਉਂਦੇ ਆ ਆਲੂ ਵਾਲੀ ਮੱਕੀ ਦਾ ਅਚਾਰ।
ਹਾਂ, ਮੱਕੀ ਹੈਗਾ ਆਲੂਆਂ ਦੀ ਤਾਂ।
ਥਾਂ ਗੰਦਾ ਖਰਾਬੀ ਆ, ਪਸ਼ੂ ਆਪਾਂ ਚੋਲਿਆ, ਉਸ ਤੋਂ ਬਾਅਦ ਉਹਦੇ ਨਾਲ ਜਿਹੜੇ ਥਣ ਦਾ ਪੂਛ ਹੁੰਦੇ ਉਹ ਖੁੱਲੇ ਹੁੰਦੇ ਆ, ਪਸ਼ੂ ਛੇਤੀ ਬਹਿ ਗਿਆ
ਤੂੰ ਗੋਪੀ ਨਾ ਹੁੰਦਾ ਇਹਦੇ ਨਾਲ।
ਨਹੀਂ ਵੀਰੇ, ਆਪਣਾ ਤਾਂ ਲੱਗ ਇਹ ਤਾਂ ਬਾਈ ਨੇ ਕੈਮਰਾ ਫੜਾ
ਅੱਛਾ।
ਇਹ ਕਹਿੰਦਾ ਬਈ ਮੈਂ ਇਕੱਲਾ ਜਾਂ।
ਬਾਕੀ ਜ਼ਿਆਦਾ ਬਰੀਕ ਨਾ ਗਾਂਗਾਂ ਚ ਹੁੰਦੀ ਆ, ਪਸ਼ੂ ਛੇਤੀ ਆਉਂਦੀ ਨਹੀਂ, ਜੇ ਆ ਜੇ ਫਿਰ ਛੇਤੀ ਲੋਟ
ਅੱਛਾ। ਇਹਦਾ ਤਾਂ ਅਲੱਗ ਚੈਨਲ ਹੈ, ਤੇਰੇ ਕਿਹੜਾ ਚੈਨਲ ਹੈ?
ਉਹਦਾ ਬਾਈ ਨੇ ਕੈਮਰਾ ਫੜ ਲਿਆ ਆਪਣਾ ਵੀਰੇ।
ਅਮਰੀਕਾ ਚ ਆਉਂਦੀ ਵੀ ਐ ਘੋੜੇ ਦੀ
ਜਸ ਟੀਵੀ ਹੈ।
ਹੈਂ?
ਚਾਲ ਆ ਤੇ ਜਾਂਦੀ ਵੀ ਘੋੜੇ ਦੀ ਚਾਲ ਆ।
ਜਸ ਟੀਵੀ ਵੀਰੇ।
ਜਸਟ
ਨਹੀਂ ਨਹੀਂ, ਇਹ ਮੁੰਡਾ ਵੀਰੇ ਆ ਜਿਹੜਾ ਵਿਚਾਲੇ ਲਾਲ ਪੱਗ ਵਾਲੇ ਖੜੇ ਆ।
ਸਟਾਰਟ ਤੇ ਜ਼ਿਆਦਾ ਪਿੱਛੇ
ਹਾਂ, ਇਹ ਇਕੱਲਾ ਜਾਣਾ ਬਸ, ਉਹ ਕੈਮਰਾ ਫੜ ਲਿਆ ਮੈਂ ਬਸ।
ਗਾਂ, ਮੈਂ ਗਾਂ ਜਾਂ ਜਿਹੜੀ ਦੇਸੀ ਗਾਂ ਆਪਣੀ ਜਾਂ ਜਿਹੜੀ ਮੈਂ ਆ ਜਾਂ ਬੱਕਰੀ ਆ, ਬਹੁਤ ਘੱਟ ਆਉਂਦੀ ਹੈ, ਜੇ ਆ ਜੇ ਨਹੀਂ ਛੇਤੀ ਲੋਟ।
ਆ ਲੈ ਫੜਾ ਦੋ, ਚਾਹ ਦਾ ਫੜ ਦਾ ਡੋਲ ਲੈਣ ਪੀ ਲੈ ਘੁੱਟ ਘੁੱਟ ਯਾਰ।
ਤੇ ਦੋ ਹੋਰ ਲਿਆ ਜੀ।
ਹਾਂ
ਇੱਕ ਵੀਰ ਜੀ, ਅੱਜ ਕੱਲ੍ਹ ਜਿਹੜੇ ਆਪਣੇ ਨੌਜਵਾਨ ਬਾਹਰ ਜਾਈ ਜਾਂਦੇ ਨੇ, ਬਾਹਰ ਹੋ ਜਾਂਦੇ ਨੇ, ਇੱਕ ਹੁਣੀ ਖਬਰ ਆਈ ਸੀ ਮੁੰਡੇ ਨੂੰ 39 ਸਾਲ ਦੀ ਸਜ਼ਾ ਹੋ ਗਈ, ਉਹ ਉਰੇ ਰਹਿ ਕੇ ਕੰਮ ਕਰ, ਉਹਨਾਂ ਬਾਰੇ ਜ਼ਰੂਰ ਮਾੜਾ ਤੁਸੀਂ ਆਪਣੇ ਹਿਸਾਬ ਨਾਲ ਦੱਸੋ। ਇੱਕ ਹੋਰ ਲਿਆ ਦੇ ਵੱਡੇ ਵੀਰ।
ਯਾਰ ਬਈ ਉਹ ਨਾ ਹੁਣ ਦਿਮਾਗ ਆ, ਆਪਾਂ ਕਿਸੇ ਆ ਤੇਰੇ ਨਾ ਜਿਹੜੀ ਇੱਥੇ ਆ ਅਕਲ ਆ ਚੱਕਰਵਤੀ ਹੈ ਤੇਰੇ ਦਿਮਾਗ 'ਚ, ਪਤਾ ਨਹੀਂ ਵੀ ਕਿਹੜਾ ਕਿਹੜੇ ਚੱਕਰ 'ਚ ਫਿਰਦਾ, ਕਿਹੜਾ ਕਿਹੜੇ 'ਚ ਨਾ, ਆਪੋ ਆਪਣੀ ਪਸੰਦ ਆ। ਕਹੇ ਤੋਂ ਬਾਈ ਕੋਈ ਨਹੀਂ, ਮੱਛੀ ਨਾ ਪੱਤਨ ਚੱਟ ਕੇ ਮੁੜਦੀ ਆ, ਕਿਸੇ ਦੇ ਕਹੇ ਨਾਲ ਨਹੀਂ ਕੁਛ ਹੁੰਦਾ। ਤੂੰ ਲੱਖ ਸਮਝਾ ਲਾ, ਜਿਹੜਾ ਦਿਮਾਗ 'ਚ ਕੀੜਾ ਬਹਿ ਗਿਆ ਬੰਦੇ ਦੇ ਉਵੇਂ ਹੀ ਹੋਊਗਾ,
ਕਰਕੇ
ਕਰਕੇ ਹੀ ਹੋਊਗਾ। ਸਮਝਾਇਆ ਕਿਸੇ ਦੀ ਯਾਰ ਕੋਈ ਨਹੀਂ ਮੱਤ ਲੈਂਦਾ ਤੇ ਲੈਣੀ ਵੀ ਨਹੀਂ ਚਾਹੀਦੀ ਵੀ ਮੈਂ ਤਾਂ ਇਹ ਆਣਾ ਆਪਦੇ ਦਿਮਾਗ ਦੀ ਵਰਤੋਂ।
ਉਹ ਹੈਗੀ ਆ, ਬਹੁਤ ਚੱਲਦੀ ਆ।
ਹਾਂ
ਅੱਜ ਕੱਲ ਨਾ
ਉਹ ਕਹਿੰਦੀ ਗੋਪੀ ਦੇ ਘਰੇ ਜਾ ਕੇ ਆਈ ਆ,
ਸ਼ਰੀਕ ਵਾਲੇ
ਜਿਹਦੇ ਕੋਲ ਗੁਲਾਬ ਜਾ ਕੇ
ਗੁਲਾਬ ਸਿੱਧੂ ਦੇ ਘਰੇ।
ਤਰੱਕੀ
ਆਇਆ।
ਬਾਲੀ ਬਾਈ ਸਾਡੀ ਵੀ ਦੇ
ਹੁਣ ਤਾਂ ਇਹ ਜਿਹਾ
ਆ ਫਰਮਾਈ ਫਰੂਹੀ ਦੀ ਹੈ
ਕਿੱਥੋਂ ਦੀ ਆ?
ਜ਼ਮਾਨਾ ਆ ਗਿਆ, ਜੇ ਕੋਈ ਸਾਈਕਲ ਲਾਇਆ ਹੋਵੇ ਨਾ ਤਾਂ ਗੁਆਂਢੀ
ਇੱਧਰ ਦੀ ਹੈ ਨਾ।
ਉਹ ਵੀਰੇ, ਇਹਦੀ ਭੈਣੀ ਜੱਸਾ ਦੇ ਇਹਦੇ ਪੇਕੇ ਨੇ ਤੇ ਇਹ ਇੱਥੇ ਨਾਲ ਹੀ ਆ ਸਾਡੇ ਪਿੰਡ ਹੈਗਾ।
ਕੋਈ ਨਾ ਇਹ ਨਹੀਂ ਪਤਾ ਵੀ
ਉਸੇ ਦੀ ਪਿੰਡ ਆ।
ਹਾਂ,
ਉਹਨੇ ਚੀਜ਼ ਉਹ ਕਿੱਥੋਂ
ਇਹਦੇ ਫੋਲੋਵਰ ਬਹੁਤ ਆ।
ਸੇਖੇ ਦੀ ਆ ਵੀਰੇ, ਸੇਖੇ।
ਮੈਂ ਤਾਂ ਇਹ ਗੱਲ ਆਣਾ ਯਾਰ, ਮੱਚੋ ਨਾ ਕਿਸੇ ਜੇ ਕੋਈ ਬਾਈ ਕਾਰ ਤੇ ਆਦਾ ਕਿਤੇ ਮੰਗ ਕੇ ਹੀ ਲੈ ਜਾਂਗੇ, ਰਿਸ਼ਤੇਦਾਰੀ ਜੁੜ ਜਾਂਗੇ।
ਠੇਕੇ ਦੇ ਬਹੁਤ ਫੋਲੋਵਰ ਆ ਇਹਦੇ ਇੰਸਟਾ ਉਸਟਾਂ ਤੇ, ਰੀਲਾਂ ਬਹੁਤ ਪਾਉਂਦੀ ਆ ਇਹ। ਕੱਲ ਕਹਿੰਦੀ ਮੈਨੂੰ ਕੋਈ ਕਰੋੜ ਦਾ ਲੋਨ ਕਰਾ ਦੇ।
ਪਾਸਟ 'ਚ ਵੀ ਰੀਲਾਂ ਬਹੁਤ ਪਾਈਆਂ ਹੋਈਆਂ ਨੇ ਬਈ,
ਜੇ ਕੋਈ ਟਰੈਕਟਰ ਤੇ ਆਦਾ ਤੇਰਾ ਖਰਾਬ ਆ ਤਾਂ ਕਿਤੇ ਕੇਰਾ ਹੀ ਵਾਲਾਂਗੇ ਉਹਦੇ ਨਾਲ,
ਹੈਂ?
ਪਾਸਟ 'ਚ ਵੀ ਰੀਲਾਂ ਬਹੁਤ ਪਾਈਆਂ ਹੋਈਆਂ ਨੇ ਇਹਦੇ।
ਕਿਵੇਂ ਬਾਤ?
ਹਨਾ। ਇਹ ਚੀਜ਼ਾਂ ਸੋਚਣੀਆਂ ਜ਼ਰੂਰੀ ਆ।
ਬਹੁਤ ਰਿਕਾਰਡ ਵਧੀਆ ਰਿਹਾ ਜੀ ਸਾਡੇ ਇਲਾਕੇ ਨੂੰ, ਸਾਰਿਆਂ ਨੂੰ ਪਤਾ।
ਆਦੇ ਤਾਂ ਹੁੰਦੇ ਖੇੜੇ ਸੁੱਖ ਵਿਹੜੇ ਸੁੱਖ,
ਉਹ ਕਿਵੇਂ?
ਸਿਆਸੀਆਂ ਮੈਂ ਅਕਾਲੀਆਂ ਨਾਲ ਵਧੀਆ ਲਿੰਕ ਰਹੇ ਨੇ।
ਜੋ ਤੂੰ ਖੇੜੇ ਦੀ ਸੁੱਖ ਨਹੀਂ ਮੰਗਦਾ ਤੇਰੀ ਨਹੀਂ
ਉਹਦਾ ਦੂਜੇ ਲੋਟ ਤੀ ਕੰਮ ਤੋਂ
ਅੱਛਾ,
ਮਾੜਾ ਨਾ ਸੋਚ।
ਪੁੱਠਾ ਸੀਗਾ,
ਪੁੱਠਾ ਵੀਰੇ, ਇਹਦਾ ਹੁਣੀ ਸੁਧਰੀ।
ਮੇਰੇ ਕੋਲੇ ਹਜ਼ਾਰਾਂ ਭੈਣ ਭਰਾ ਆਉਂਦੇ, ਮੈਂ ਅੱਜ ਤਾਈਂ ਕਿਸੇ ਦਾ ਮਾੜਾ ਨਹੀਂ ਸੋਚਿਆ।
ਹੁਣ ਸਹੀ ਹੋ ਗਈ।
ਮੈਂ ਤਾਂ ਨਾ ਯਾਰ ਸਿੱਖੋ ਕਰੋ ਕੰਮ, ਇਹ ਆਪਣਾ ਵਿਰਾਸਤੀ
ਹਾਂ, ਬਕਾਇਦਾ ਦਾ ਕੇਸ ਚੱਲਦਾ ਨਾ ਘਰ ਵਾਲੇ ਨਾਲ,
ਘਰਾਂ ਵਾਲੇ ਮਰ ਨਹੀਂ ਗਿਆ ਇੰਟਰਵਿਊ।
ਚੀਜ਼ ਆ ਯਾਰ।
ਕੇਸ ਚੱਲਦਾ ਉਹਨਾਂ ਨਾਲ ਇਹਦਾ
ਤੁਹਾਡਾ ਮਿਲਣ ਦਾ ਜੀ ਬਹੁਤ ਵਧੀਆ ਤਰੀਕਾ, ਬਹੁਤ ਸੋਹਣਾ ਲੱਗਿਆ ਜੀ ਮੈਨੂੰ।
ਹਾਂ, 7 ਕਿੱਲੇ ਪੈਲੀ ਦਾ ਕਹਿੰਦੇ ਮੁੰਡਿਆਂ ਨੂੰ ਦਵਾਉਣੀ ਆ ਮਾਂ
ਮੈਂ ਬਾਈ ਆਪਾਂ ਕਦੇ ਮੱਥੇ ਤਿਉੜੀ ਨਾ ਪਾਈ ਆ ਨਾ
ਕੇਸ ਚੱਲਦਾ।
ਇਹ ਪੇਕੀ ਰਹਿੰਦੀ ਆ ਆਪਦੇ।
ਪਾਉਣੀ ਆ।
ਹਾਂ ਵੀ ਯਾਨੀ ਕਿ ਉੱਥੇ ਬਸ ਰਹੀ ਜਾਂਦੀ ਆ।
ਭਰਾਵਾਂ ਦਾ ਪਿਆਰ ਹੈ ਯਾਰ, ਆਪਾਂ ਕੌਣ ਆ ਯਾਰ, ਇੱਕ ਆਮ ਸ਼ਰੀਕਾ ਪਟਰਾ ਘੜਨ ਵਾਲੇ ਬੰਦੇ
ਆ ਮੱਝਾਂ ਦੇ ਫਾਰਮ ਪਾ ਲਿਆ ਤਾਂ ਹੀ ਉਹ ਹੋਈ ਆ, ਨਹੀਂ ਤਾਂ ਇਹਦਾ ਕੋਈ ਇੰਨਾ ਹੋ।
ਭਰਾਵਾਂ ਦਾ ਪਿਆਰ ਮਿਲਿਆ, ਚੈਨਲ ਚੱਲਿਆ, ਸਾਰਾ ਕੁਝ ਬਣ ਗਿਆ। ਅੱਜ ਬਾਬੇ ਨਾਨਕ ਦੀ ਕਿਰਪਾ
ਹੁਣ ਬਾਹਲੀ ਬਣੀ ਵੀ ਆਪਦੇ ਆਪ ਚ।
ਉਹ ਇਹੋ ਜਿਹੇ ਕੰਮ 'ਚ ਉਹੋ ਜਿਹੇ ਬੰਦਾ।
ਹਾਂ, ਇੰਨਾ ਪਤਾ ਨਹੀਂ ਵੀਰੇ, ਇੰਨਾ ਪਤਾ ਨਹੀਂ ਹੁੰਦਾ, ਜਿਹੜੇ ਬਰੀਕੀਆਂ ਨੇ ਉਹਨਾਂ ਨੂੰ ਪਤਾ।
ਅੱਜ ਆਪਾਂ ਇੱਥੇ ਛਿੱਕਾ ਦੇਣ ਜੋਗਰੇ ਹੋ ਗਏ ਏਡੇ ਇੱਕ ਅਸੀਂ ਦਿੱਤਾ ਸੀਗਾ, ਪਰ ਮੁੰਡਾ ਵੇਖ ਕੇ ਸੋਹਣਾ ਲੱਗਿਆ, ਮੈਂ ਯਾਰ
ਇਹਨੇ ਕਹਿੰਦਾ ਮੈਂ ਗੁਲਾਬ ਸਿੱਧੂ ਨੂੰ ਬਹੁਤ ਪਿਆਰ ਕਰਦੀ ਆ, ਵੀਰਾ ਮੈਨੂੰ ਮਿਲ ਕੇ ਜਾਵੇ।
ਇੱਕ ਹੁਣ 10 ਤਰੀਕ
ਉਹ ਬੰਦਾ ਫੱਕਰ ਹੀ ਆ, ਉਹ ਆ ਗਿਆ।
ਉਹ ਆ ਗਿਆ
ਇਹ ਬਾਈ ਸਰਸੇ
ਉਹ ਬੰਦਾ ਫੱਕਰ ਹੀ ਆ ਵਾ।
ਉਹਦਾ ਬਈ ਸਾਡੇ ਉੱਥੇ ਫਰਵਾਈ ਆ, ਉਹ ਤਾਂ ਖੇਡੀ ਜਾਂਦਾ ਨੇ ਕੱਲ ਉੱਥੇ, ਉਹ ਵੀਡੀਓ ਵੀ ਦੇਖੀ ਹੋਈ।
ਚਾਦਰਾ ਲਾ ਕੇ ਵਾਲਾ ਤੇ ਪੈਰਾਂ 'ਚ
ਉਹ ਇਹੋ ਜਿਹੀ ਉਹਦਾ ਕੰਮ।
ਤੇਰਾ ਪਿੰਡ ਕਿਹੜਾ ਵੀਰੇ?
ਉਹ ਦੂਜੇ ਹੋਣਗੇ, ਮੁੰਡਾ ਹੋਊ ਕੋਲੇ ਜੇ ਝੋਲਾ ਵੀ ਹੋਊਗਾ, ਗੱਲ ਬਣੂਗੀ ਤੇ ਗੱਲ।
ਆਪਣਾ ਧਨੌਲਾ ਵੀਰੇ।
ਜੇ ਲੋਕਾਂ ਨੇ ਤਾੜੀ ਮਾਰਤੀ ਜਿਹੜੇ ਤੇ ਬਾਈ ਉਹੀ ਸਿਲੈਕਟ।
ਉਹ ਚਲ ਆਇਆ ਜੀ, ਉਹਦੇ ਨਾਲ ਕਰਾ ਲਿਆ ਕੇ ਫੋਟੋ। ਆਇਆ
ਅੱਜ ਜਵਾਕ ਤੇ ਤਾੜੀ ਵੱਜ ਗਈ,
ਉਹ ਆਂਟੀ ਨਾਲ ਕਰਾ ਦਿੰਦੇ ਆ।
ਆਇਆ, ਉਹਦੇ ਨਾਲ ਕਰਾਓ ਕਿਤੇ ਫੋਟੋ।
ਜਵਾਕ ਹੀ ਸਿਲੈਕਟ।
ਛੋਟੇ ਬੱਚੇ ਨੂੰ ਮਿਲਿਆ ਜੀ ਨਾ, ਤੁਸੀਂ ਦਿੱਤਾ ਜੀ ਉਹ ਸਿੱਕਾ, ਬਹੁਤ ਬਹੁਤ ਧੰਨਵਾਦ ਸਾਡੇ ਕੰਨੇ ਜੀ, ਤੁਸੀਂ ਸਿੱਕਾ ਦਿੱਤਾ ਜੀ ਜਿਹੜਾ।
ਹਾਂ ਹਾਂ, ਕੋਈ ਚੱਕਰ ਨਹੀਂ। ਆਏ ਆਖ ਦਿਆਂਗੇ ਮਹੀਨਾ ਨਹੀਂ ਕਮਾਈ ਕਰੀ ਫੇਸਬੁੱਕ ਤੋਂ।
ਤੇ ਵੀਰ ਜੀ ਹੁਣ ਜਿਹੜਾ ਸਰਸੇ ਤੁਸੀਂ ਕਹਿ ਰਹੇ ਹੋ, ਉਹ ਮਾੜਾ ਵਿਸਤਾਰ ਨਾਲ ਦੱਸਿਓ
ਉਹ ਬਾਈ 9 ਤੇ 10 ਸਤੰਬਰ 2025 ਸਰਸੇ ਹੋਣਾ।
ਜੀ। ਉੱਥੇ ਵੀ ਇੱਕ ਸਿੱਕਾ ਤੁਸੀਂ ਦਿਓ।
ਹਾਂ ਦੇਵਾਂਗੇ।
ਜਿਹੜਾ ਜਿਹਦੇ ਤੇ ਲੋਕਾਂ ਨੇ ਤਾੜੀ ਮਾਰਤੀ ਵੀ ਆ ਸਹੀ ਆ। ਆਏ ਤਾਂ ਹੁਣ ਸਾਡਾ ਆਪਦਾ ਮੇਰੇ ਨਾਲ ਮੁੰਡਾ ਮੇਰੇ ਚਾਚੇ ਦਾ ਹੀ ਆ, ਚੱਤੋ ਪੈਰ ਐ ਜਿਵੇਂ ਸੱਜੀ ਬਾਂਹ ਬਣ ਕੇ ਰਹਿੰਦਾ, ਉਹਨੇ ਵੀ ਚਾਦਰਾ ਕੁੜਤਾ ਬੱਧਾ ਸੀਗਾ।
ਉਹਨੂੰ ਤੁਸੀਂ ਦਿੱਤਾ ਨਹੀਂ?
ਆ ਯਾਰ, ਜਦੋਂ ਲੋਕਾਂ ਨੇ ਨਹੀਂ ਤਾੜੀ ਮਾਰੀ, ਫਿਰ ਲੋਕ ਆਖਣਗੇ ਘਰ ਦੀ ਚੀਜ਼ ਘਰੇ ਰੱਖ ਲਈ, ਹਵਾ ਬਣਾ ਗਿਆ।
ਠੀਕ ਹੈ।
ਸਹੀ ਹੈ ਨਾ ਗੱਲ? ਕਦੇ ਗਲਤ ਨਹੀਂ ਬਾਈ।
ਇੱਧਰ ਨੂੰ ਹੋ ਜਾ ਜੀ। ਤੇ ਬਾਈ ਜੀ, ਤੁਹਾਡਾ ਸਾਨੂੰ ਬਹੁਤ ਸੋਹਣਾ ਲੱਗਿਆ ਜੀ ਤਰੀਕਾ।
ਕੋਈ ਗੱਲ, ਜਿਉਂਦਾ ਵਸਦਾ ਰਹਿ ਸੱਜਣਾ।